GK questions on ਕਸਰਤ ਦੇ ਫਾਇਦੇ। ਪ੍ਰਸ਼ਨ ਪਹਿਲਾ, ਨਿਯਮਤ ਕਸਰਤ ਕਰਨ ਨਾਲ ਹੇਠ ਲਿਖਿਆਂ ਵਿੱਚੋਂ ਕਿਹੜਾ ਫਾਇਦਾ ਹੁੰਦਾ ਹੈ? ਵਜ਼ਨ ਘੱਟ ਹੁੰਦਾ ਹੈ। ਪ੍ਰਸ਼ਨ ਦੂਜਾ, ਕਸਰਤ ਕਿਸ ਬਿਮਾਰੀ ਦੇ ਖਤਰੇ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ? Sugar, diabetes. ਪ੍ਰਸ਼ਨ ਤੀਜਾ, ਸਰੀਰਕ ਗਤੀਵਿਧੀ ਸਾਡੇ ਦਿਲ ਦੀ ਸਿਹਤ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਦਿਲ ਦੀ ਸਿਹਤ ਨੂੰ ਸੁਧਾਰਦੀ ਹੈ। ਪ੍ਰਸ਼ਨ ਚੌਥਾ, ਕਸਰਤ ਕਰਨ ਨਾਲ ਮਾਨਸਿਕ ਸਿਹਤ ਤੇ ਕੀ ਅਸਰ ਪੈਂਦਾ ਹੈ? ਮੂਡ ਵਿੱਚ ਸੁਧਾਰ ਹੁੰਦਾ ਹੈ ਅਤੇ ਤਣਾਅ ਘੱਟ ਹੁੰਦਾ ਹੈ। ਪ੍ਰਸ਼ਨ ਪੰਜਵਾਂ, ਹੱਡੀਆਂ ਅਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਣ ਲਈ ਕਿਹੜੀ ਚੀਜ਼ ਜ਼ਰੂਰੀ ਹੈ? ਨਿਯਮਤ ਕਸਰਤ। ਪ੍ਰਸ਼ਨ ਛੇਵਾਂ, ਕਸਰਤ ਸਰੀਰ ਦੀ ਪ੍ਰਤੀਰੋਧਕ ਸ਼ਕਤੀ, ਇਮਿਊਨਿਟੀ ਪਾਵਰ ਨੂੰ ਕਿਵੇਂ ਵਧਾਉਂਦੀ ਹੈ? ਵਧਾਉਂਦੀ ਹੈ। ਪ੍ਰਸ਼ਨ ਸੱਤਵਾਂ, ਨੀਂਦ ਦੀ ਗੁਣਵੱਤਾ, ਸਲੀਪ ਕੁਆਲਿਟੀ ਨੂੰ ਬਿਹਤਰ ਬਣਾਉਣ ਵਿੱਚ ਕਸਰਤ ਕਿਵੇਂ ਮਦਦ ਕਰਦੀ ਹੈ? ਬਿਹਤਰ ਨੀਂਦ ਨੂੰ ਉਤਸ਼ਾਹਿਤ ਕਰਦੀ ਹੈ। ਪ੍ਰਸ਼ਨ ਅੱਠਵਾਂ, ਕਸਰਤ ਕਰਨ ਨਾਲ ਸਰੀਰ ਵਿੱਚ ਊਰਜਾ ਦਾ ਪੱਧਰ, ਐਨਰਜੀ ਲੈਵਲ ਤੇ ਕੀ ਅਸਰ ਪੈਂਦਾ ਹੈ?
ਊਰਜਾ ਵਧਦੀ ਹੈ। ਪ੍ਰਸ਼ਨ ਨੌਵਾਂ, ਕਸਰਤ ਬਲੱਡ ਪ੍ਰੈਸ਼ਰ ਨੂੰ ਕਿਵੇਂ ਨਿਯੰਤਰਿਤ ਕਰਦੀ ਹੈ? ਬਲੱਡ ਪ੍ਰੈਸ਼ਰ ਘਟਾਉਂਦੀ ਹੈ ਅਤੇ ਸਹੀ ਕਰਦੀ ਹੈ। ਪ੍ਰਸ਼ਨ 10ਵਾਂ, ਮਾਸਪੇਸ਼ੀਆਂ ਦੁਆਰਾ ਗਲੂਕੋਜ਼ ਦੀ ਖਪਤ ਨੂੰ ਵਧਾਉਣ ਲਈ ਕੀ ਕਰਨਾ ਚਾਹੀਦਾ ਹੈ? ਸਰੀਰਕ ਗਤੀਵਿਧੀ। ਪ੍ਰਸ਼ਨ 11ਵਾਂ, ਕਸਰਤ ਕਰਨ ਨਾਲ ਸਰੀਰ ਨੂੰ ਇਨਸੁਲਿਨ ਦੀ ਵਰਤੋਂ ਕਰਨ ਵਿੱਚ ਕਿਵੇਂ ਮਦਦ ਮਿਲਦੀ ਹੈ? ਇਨਸੁਲਿਨ ਨੂੰ ਬਿਹਤਰ ਢੰਗ ਨਾਲ ਵਰਤਣ ਵਿੱਚ ਮਦਦ ਕਰਦੀ ਹੈ। ਪ੍ਰਸ਼ਨ 12ਵਾਂ, ਰੋਜ਼ਾਨਾ ਕਸਰਤ ਦਾ ਇੱਕ ਮੁੱਖ ਲਾਭ ਕੀ ਹੈ? ਸਰੀਰ ਨੂੰ ਫਿੱਟ ਅਤੇ ਸਿਹਤਮੰਦ ਰੱਖਣਾ। ਪ੍ਰਸ਼ਨ 13ਵਾਂ, ਹਫ਼ਤੇ ਵਿੱਚ ਘੱਟੋ-ਘੱਟ ਕਿੰਨੇ ਮਿੰਟ ਦਰਮਿਆਨੀ ਤੀਬਰਤਾ, ਮੋਡਰੇਟ ਇੰਟੈਂਸਿਟੀ ਵਾਲੀ ਕਸਰਤ ਦੀ ਸਿਫਾਰਸ਼ ਕੀਤੀ ਜਾਂਦੀ ਹੈ? 150 ਮਿੰਟ। ਪ੍ਰਸ਼ਨ 14ਵਾਂ, ਕਸਰਤ ਸਰੀਰ ਦੇ ਕਿਹੜੇ ਅੰਗਾਂ ਨੂੰ ਸਭ ਤੋਂ ਵੱਧ ਫਾਇਦਾ ਪਹੁੰਚਾਉਂਦੀ ਹੈ? ਦਿਲ, ਫੇਫੜੇ, ਮਾਸਪੇਸ਼ੀਆਂ ਅਤੇ ਹੱਡੀਆਂ। ਪ੍ਰਸ਼ਨ 15ਵਾਂ, ਲੰਬੇ ਸਮੇਂ ਤੱਕ ਬੈਠਣ ਦੀ ਮਿਆਦ ਨੂੰ ਘਟਾਉਣ ਨਾਲ ਸਿਹਤ 'ਤੇ ਕੀ ਅਸਰ ਪੈਂਦਾ ਹੈ? ਸਿਹਤਮੰਦ ਜੀਵਨ ਬਣਾਈ ਰੱਖਣ ਵਿੱਚ ਮਦਦ ਮਿਲਦੀ ਹੈ।